Punjab ਦੇ ਵਿੱਚ ਬਹੁਤ ਸਾਰੇ ਐਜੂਕੇਸ਼ਨ ਇੰਸਟੀਟਿਊਟਸ ਆ ਔਰ ਖਾਸ ਤੌਰ ਤੇ ਉਹ ਐਜੂਕੇਸ਼ਨ ਇੰਸਟੀਟਿਊਟਸ ਜਿਹੜੇ ਚੈਰੀਟੇਬਲ ਸੰਸਥਾਵਾਂ ਨੇ, ਯਾਨੀ ਕਿ ਉਹਨਾਂ ਸੰਸਥਾਵਾਂ ਨੂੰ ਜਿਹੜਾ ਵਾ ਉਹ ਲੋਕਾਂ ਦੇ ਸਹਿਯੋਗ ਨਾਲ ਚਲਾਇਆ ਜਾਂਦਾ। ਉਹਨਾਂ ਸੰਸਥਾਵਾਂ ਨੂੰ ਲੋਕਾਂ ਨੇ ਆਪਣੀਆਂ ਨਿੱਜੀ ਜਾਇਦਾਦਾਂ ਜਿਹੜੀਆਂ ਨੇ ਉਹ ਦਾਨ ਕੀਤੀਆਂ ਹੋਈਆਂ ਤਾਂ ਜੋ ਉੱਥੇ ਸਕੂਲ, ਕਾਲਜ, ਹਸਪਤਾਲ ਜਾਂ ਕੁਝ ਹੋਰ ਪਬਲਿਕ ਵੈਲਫੇਅਰ ਵਾਸਤੇ ਬਣਾਇਆ ਤੇ ਚਲਾਇਆ ਜਾ ਸਕੇ। ਇਸੇ ਤਰ੍ਹਾਂ ਪੰਜਾਬ ਦੀ ਇੱਕ ਸਿਰਮੌਰ ਸੰਸਥਾ ਹੈ ਜਿਨ੍ਹਾਂ ਦੇ ਐਜੂਕੇਸ਼ਨ ਇੰਸਟੀਟਿਊਟਸ ਅੰਮ੍ਰਿਤਸਰ ਦੇ ਵਿੱਚ ਨੇ, ਜੰਡਿਆਲਾ ਦੇ ਵਿੱਚ ਨੇ ਤੇ ਤਰਨਤਾਰਨ ਦੇ ਵਿੱਚ ਨੇ। ਇਸ ਸੰਸਥਾ ਦਾ ਨਾਮ ਹੈ 4S। ਇਹਨੂੰ ਸੰਤ ਸਿੰਘ ਸੁੱਖਾ ਸਿੰਘ ਦੇ ਨਾਂ ਤੋਂ ਜਾਣਿਆ ਜਾਂਦਾ। ਬਹੁਤ ਮਕਬੂਲ ਇਹ ਜਿਹੜੀ ਹੈ ਐਜੂਕੇਸ਼ਨ ਅਦਾਰਾ ਹੈਗਾ, ਵਿੱਦਿਅਕ ਅਦਾਰਾ। ਇਹਦੇ ਬਾਰੇ ਇਹ ਕਿਹਾ ਜਾਂਦਾ, ਮੰਨਿਆ ਜਾਂਦਾ ਵੀ ਅਗਰ ਕਿਸੇ ਬੱਚੇ ਨੇ 4S school ਦੇ ਵਿੱਚ ਐਡਮਿਸ਼ਨ ਲੈਣੀ ਹੋਵੇ ਤਾਂ ਉਹਦੇ ਲਈ ਜਿਹੜਾ ਉਹਦੀ ਪੜ੍ਹਾਈ ਦੇ ਵਿੱਚ ਜਿਹੜੇ ਨੰਬਰ ਆ ਬਹੁਤ ਚੰਗੇ ਹੋਣੇ ਚਾਹੀਦੇ ਆ। ਔਰ ਖਾਸ ਤੌਰ ਤੇ ਇਹ ਜਿਹੜਾ ਸਕੂਲ ਹੈ ਇਹ ਸਿੱਖ ਇਹ ਜਿਹੜੀ ਪਰੰਪਰਾਵਾਂ ਦੇ ਉੱਤੇ ਪੂਰਾ ਪਹਿਰਾ ਦਿੰਦਾ। ਇਹ ਸਕੂਲ ਦੇ ਵਿੱਚ ਜਿਹੜਾ ਸਿੱਖੀ ਦੀਆਂ ਰਹੁ ਰੀਤਾਂ ਜਿਹੜੀਆਂ ਨੇ ਉਹ ਵੀ ਸਿਖਾਈਆਂ ਜਾਂਦੀਆਂ ਨੇ ਔਰ ਇਸ ਸਕੂਲ ਦੇ ਵਿੱਚੋਂ ਪੜ੍ਹ ਕੇ ਬੱਚਿਆਂ ਨੇ ਭਾਰਤ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਬੜਾ ਨਾਮਣਾ ਵੀ ਖੱਟਿਆ। ਪਰ ਇੱਕ ਵਿਵਾਦ ਇਸ ਸੰਸਥਾ ਦੇ ਨਾਲ ਹੁਣ ਜੁੜ ਗਿਆ। ਇਸ ਸੰਸਥਾ ਦੀ ਬਟਾਲਾ ਰੋਡ ਤੇ ਉੱਤੇ ਕੋਈ ਜ਼ਮੀਨ ਹੈ। ਹੁਣ ਦੂਸਰੀ ਧਿਰ ਦਾ ਇਹ ਕਹਿਣਾ ਵੀ ਇਹ ਜ਼ਮੀਨ ਸਾਡੀ ਹੈ, ਇਸ ਸੰਸਥਾ ਨੇ ਇਹਦੇ ਉੱਤੇ ਕਬਜ਼ਾ ਕੀਤਾ ਹੋਇਆ ਤੇ ਨਾਲ ਦੀ ਨਾਲ ਇਹ ਸੰਸਥਾ ਜਿਹੜੀ ਹੈ ਆਪਣੇ ਨਿੱਜੀ ਮਫਾਦ ਵਾਸਤੇ ਇਹ ਜ਼ਮੀਨ ਵੇਚ ਵੀ ਰਹੀ ਹੈ। ਇਸ ਬਾਰੇ, ਇਸ ਖਬਰ ਦੀ ਪੂਰੀ ਪੜਤਾਲ ਬਾਰੇ ਅਸੀਂ ਜਦੋਂ ਇਸ ਸੰਸਥਾ ਦੇ ਜਿਹੜੇ ਇੱਕ ਮੈਂਬਰ ਆ, ਜਿਹੜੇ ਸੀਨੀਅਰ ਪੱਤਰਕਾਰ ਵੀ ਨੇ, ਜਸਬੀਰ ਸਿੰਘ ਪੱਟੀ ਸਾਹਿਬ, ਉਹਨਾਂ ਨਾਲ ਗੱਲ ਕੀਤੀ ਤਾਂ ਮਾਜਰਾ ਸਾਰਾ ਸਮਝ ਦੇ ਵਿੱਚ ਆਇਆ ਵੀ ਦਰਅਸਲ ਇਹ ਮਾਜਰਾ ਹੈ ਕੀ, ਇਹ ਕਹਾਣੀ ਹੈ ਕੀ ਹੈ। ਉਹਨਾਂ ਨੇ ਦੱਸਿਆ ਵੀ ਇਸ ਸੰਸਥਾ ਦਾ ਜਿਹੜਾ ਇਤਿਹਾਸ ਹੈ ਇਹ ਦਹਾਕਿਆਂ ਨਹੀਂ, ਸਦੀਆਂ ਪੁਰਾਣਾ। 1875 ਦੇ ਵਿੱਚ ਦੱਸਿਆ ਜਾਂਦਾ ਵੀ ਪੰਜਾਬ ਚੋਂ ਚਾਰ ਸਿੱਖ ਨੌਜਵਾਨ ਜਿਹੜੇ ਆ ਉਹ ਈਸਾਈ ਧਰਮ ਅਪਣਾਉਣਾ ਚਾਹੁੰਦੇ ਸੀਗੇ ਔਰ ਇਸ ਬਾਰੇ ਜਦੋਂ ਸੰਤ ਸਿੰਘ ਨੂੰ ਪਤਾ ਲੱਗਾ, ਜਿਨ੍ਹਾਂ ਦੀ ਇਹ ਜ਼ਮੀਨ ਹੈ, ਤਾਂ ਉਹਨਾਂ ਨੇ ਕਿਹਾ ਵੀ ਇਹ ਤਾਂ ਬਹੁਤ ਮਾੜੀ ਗੱਲ ਆ, ਸਿੱਖਾਂ ਦੀਆਂ ਇੰਨੀਆਂ ਕੁਰਬਾਨੀਆਂ ਨੇ ਤੇ ਸਿੱਖ ਬੱਚੇ ਜਿਹੜੇ ਆ ਉਹ ਕਿਉਂ ਈਸਾਈ ਧਰਮ ਅਪਣਾਉਣਾ ਚਾਹੁੰਦੇ ਆ? ਤਾਂ ਉਹਨਾਂ ਨੂੰ ਮਹਿਸੂਸ ਹੋਇਆ ਵੀ ਸ਼ਾਇਦ ਐਜੂਕੇਸ਼ਨ ਦੀ ਕਿਤੇ ਕਮੀ ਆ, ਇਸੇ ਕਰਕੇ ਜਿਹੜੇ ਸਿੱਖ ਨੌਜਵਾਨ ਨੇ ਇਹ ਈਸਾਈ ਧਰਮ ਅਪਣਾਉਣਾ ਚਾਹੁੰਦੇ ਆ। ਤਾਂ ਉਹਨਾਂ ਨੇ ਉਸ ਵਕਤ ਆਪਣੀ ਜ਼ਮੀਨ ਜਿਹੜੀ ਆ ਉਹ ਸਕੂਲਾਂ ਵਾਸਤੇ ਦਾਨ ਦੇ ਦਿੱਤੀ। ਇਹ ਜ਼ਮੀਨ ਦਰਅਸਲ ਸੰਤ ਸਿੰਘ ਦੀ ਦੱਸੀ ਜਾਂਦੀ ਹੈ। ਨਾਲ ਦੀ ਨਾਲ ਉਹਨਾਂ ਨੇ ਦਰਬਾਰ ਸਾਹਿਬ ਦੇ ਲਾਗੇ ਮਾਈ ਸੇਵਾ ਬਾਜ਼ਾਰ ਹੈ, ਉੱਥੇ ਉਹਨਾਂ ਦਾ ਘਰ ਸੀਗਾ, ਉਹ ਵੀ ਇਸ ਸੰਸਥਾ ਨੂੰ ਦਾਨ ਕਰ ਦਿੱਤਾ ਕਿਉਂਕਿ ਉਹਨਾਂ ਦੇ ਔਲਾਦ ਕੋਈ ਨਹੀਂ ਸੀਗੀ। ਹੁਣ ਤੁਸੀਂ ਪੁੱਛੋਗੇ ਕਿ ਸੁੱਖਾ ਸਿੰਘ ਨਾਮ ਕਿੱਥੋਂ ਆਇਆ? ਦਰਅਸਲ ਸੰਤ ਸਿੰਘ ਦੇ ਜਿਹੜੇ ਪਿਤਾ, ਉਹਨਾਂ ਦਾ ਨਾਮ ਸੁੱਖਾ ਸਿੰਘ ਸੀ ਔਰ ਇਸੇ ਕਰਕੇ ਇਹ ਜਿਹੜੀ ਐਜੂਕੇਸ਼ਨ ਸੰਸਥਾ ਬਣਾਈ ਗਈ ਸੰਤ ਸਿੰਘ ਸੁੱਖਾ ਸਿੰਘ, ਜਿਹਨੂੰ ਛੋਟੀ ਭਾਸ਼ਾ ਦੇ ਵਿੱਚ ਜਾਂ ਆਮ ਪ੍ਰਚਲਿਤ ਭਾਸ਼ਾ ਦੇ ਵਿੱਚ 4S ਕਹਿ ਦਿੰਦੇ ਆ। 4S school ਬਹੁਤ ਮਕਬੂਲ ਸਕੂਲ ਨੇ, ਬਹੁਤ ਮਿਆਰੀ ਜਿਹੜੀ ਆ ਪੜ੍ਹਾਈ ਆ ਉੱਥੋਂ ਦੀ ਔਰ ਖਾਸ ਤੌਰ ਦੇ ਉੱਤੇ ਪੰਥਕ ਰਹੁ ਰੀਤਾਂ ਦੇ ਨਾਲ ਜੁੜਿਆ ਹੋਇਆ ਇਹ ਸਕੂਲ ਆ। ਹੁਣ ਅੱਜ ਕੱਲ ਇੱਕ ਵਿਵਾਦ ਸਾਹਮਣੇ ਆਇਆ ਵੀ ਇਸ ਸੰਸਥਾ ਨੇ ਜ਼ਮੀਨ ਵੇਚ ਦਿੱਤੀ ਆ ਤੇ ਉਹ ਪੈਸੇ ਜਿਹੜੇ ਆ ਖੁਰਦ-ਬੁਰਦ ਕੀਤੇ ਗਏ ਆ, ਪਰ ਦਰਅਸਲ ਅਜਿਹਾ ਨਹੀਂ ਹੋਇਆ। ਸੰਸਥਾ ਦੇ ਕੋਲ ਅਖਤਿਆਰ ਹੈਗੇ ਆ, ਉਹ ਜਗ੍ਹਾ ਵੇਚ ਵੀ ਸਕਦੇ ਆ ਤੇ ਖਰੀਦ ਵੀ ਸਕਦੇ ਆ। ਕੁਝ ਲੋਕ ਜਿਹੜੇ ਆ ਉਹ ਚਾਹੁੰਦੇ ਆ ਵੀ ਇਸ ਜਗ੍ਹਾ ਦੇ ਉੱਤੇ ਕਬਜ਼ਾ ਕਰ ਲਿਆ ਜਾਵੇ, ਕਿਉਂਕਿ ਇਹ ਜਗ੍ਹਾ ਜਿਹੜੀ ਆ ਸੰਸਥਾ ਦੀ ਆ ਤੇ ਹੋ ਸਕਦਾ ਉਹਨਾਂ ਦੇ ਕੋਈ ਪੋਲੀਟੀਕਲ ਜਿਹੜੇ ਰਿਲੇਸ਼ਨਸ ਹੋਣ, ਉਹਨਾਂ ਦੀ ਪਿੱਠ ਦੇ ਉੱਤੇ ਕੋਈ ਰਾਜਨੀਤਿਕ ਬੰਦੇ ਹੋਣ। ਇਸੇ ਕਰਕੇ ਇਲਜ਼ਾਮ ਇਹ ਲੱਗਦੇ ਆ ਵੀ ਜਿਹੜੇ ਲੋਕ ਇੱਥੇ ਕਬਜ਼ਾ ਕਰਨਾ ਚਾਹੁੰਦੇ ਆ ਇਸ ਮਾਣਮੱਤੀ ਸੰਸਥਾ ਦੇ ਉੱਤੇ, ਉਹ ਕਦੀ ਬੁਲਡੋਜ਼ਰ ਦੇ ਨਾਲ ਇਹ ਕੰਧਾਂ ਢਾਹ ਦਿੰਦੇ ਆ, ਕਦੀ ਉਹ ਬੁਲਡੋਜ਼ਰ ਲਿਆ ਕੇ ਇਹਨਾਂ ਦੇ ਬੋਰਡ ਆ ਜਿਹੜੇ ਉਹ ਪੱਟ ਦਿੰਦੇ ਆ। ਪਰ ਦਰਅਸਲ ਇਹ ਜਿਹੜੀ ਸੰਸਥਾ ਵਾ ਇਹ ਅਜਿਹਾ ਕੁਝ ਵੀ ਨਹੀਂ ਕਰ ਰਹੀ। ਇਹ ਸੰਸਥਾ ਤਾਂ ਵਿੱਦਿਆ ਦੇ ਖੇਤਰ ਦੇ ਵਿੱਚ ਬਹੁਤ ਨਾਮਣਾ ਖੱਟਦੀ ਆ। ਬਹੁਤ ਵਧੀਆ ਸਕੂਲ ਇੰਸਟੀਚਿਊਟ ਇਸ ਸੰਸਥਾ ਵੱਲੋਂ ਚਲਾਏ ਜਾਂਦੇ ਆ ਔਰ ਇਸ ਸੰਸਥਾ ਤੋਂ ਪੜ੍ਹੇ ਬੱਚੇ ਜਿਹੜੇ ਆ ਉਹਨਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮੱਲਾਂ ਵੀ ਮਾਰੀਆਂ ਨੇ। ਸੋ ਇਸ ਸੰਸਥਾ ਬਾਰੇ ਜੋ ਰਾਏ ਸੀਗੀ, ਜੋ ਮੇਰੀ ਗੱਲ ਹੋਈ ਜਸਬੀਰ ਸਿੰਘ ਪੱਟੀ ਹੋਣਾ ਨਾਲ, ਜਿਹੜੇ ਮੈਂਬਰ ਵੀ ਨੇ ਇਸ ਸੰਸਥਾ ਦੇ, ਉਹਨਾਂ ਨੇ ਆਪਣਾ ਪੱਖ ਰੱਖਿਆ ਔਰ ਨਾਲ ਦੀ ਨਾਲ ਹੀ ਜਿਨ੍ਹਾਂ ਨੇ ਹੋਰ ਇਸ ਬਾਰੇ ਗੱਲਬਾਤ ਕੀਤੀ ਆ ਵੀ ਇਹ ਸੰਸਥਾ ਅਜਿਹਾ ਕੁਝ ਨਹੀਂ ਕਰਦੀ, ਉਹ ਵੀ ਤੁਹਾਨੂੰ ਸੁਣਾਉਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤਰਲੋਚਨ ਸਿੰਘ, ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦਾ ਸੇਵਾਦਾਰ।
ਕੀ ਮਸਲਾ ਜੀ ਜਿੱਥੇ ਤੁਸੀਂ?
ਮਸਲਾ ਜਿਹੜਾ ਜੀ, ਇਹ ਜਿਹੜੀ ਜ਼ਮੀਨ ਆ, ਜਾਇਦਾਦ ਹੈ, ਖਾਲਸਾ ਪੰਥ ਦੀ ਆ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਇਹ ਨਾਂ ਤੇ ਇੱਕ ਪਰਿਵਾਰ ਨੇ ਕਰਾਈ ਸੀ। ਉਹਨਾਂ ਦਾ ਇੱਕੋ ਇੱਕੋ ਲੜਕਾ ਸੀਗਾ ਪੁਰਾਤਨ ਸਮੇਂ ਦੇ ਵਿੱਚ, ਤੇ ਜਦੋਂ ਉਹ ਚੜ੍ਹਾਈ ਕਰ ਜਾਂਦਾ ਤੇ ਉਦੋਂ ਬਾਅਦ ਉਹਨਾਂ ਨੇ ਇਹ ਪੰਥ ਦੇ ਨਾਂ ਕਰ ਦਿੱਤੀ ਜ਼ਮੀਨ। ਤੇ ਇਹ ਜਿਹੜੀ ਸੰਸਥਾ ਬਣੀ ਆ, ਇਹਨਾਂ ਨੇ ਕੀਤਾ ਹੈ ਤੇ ਖਾਲਸਾ ਪੰਥ ਦੀ ਸਾਰੀ ਜਾਇਦਾਦ ਸੀ, ਪਰ ਇਹਨਾਂ ਨੇ ਆਪਣੇ ਬੱਚਿਆਂ ਵਾਸਤੇ, ਆਪਣੇ ਪਰਿਵਾਰ ਵਾਸਤੇ ਇਹਨੂੰ ਮਹਿੰਗੇ ਭਾਅ ਜਿਹੜੀ ਆ ਉਹ ਵੇਚ ਕੇ ਤੇ ਵਰਤ ਲਿਆ ਵਾ। ਤੇ ਹੁਣ ਪਤਾ ਲੱਗਾ ਇਹ ਇੱਥੇ ਸਾਡਾ ਵੀਰ ਹੈ ਇੱਕ ਕੋਹਲੀ, ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਵਾ ਉਹ ਕੋਰਟ ਕੇਸ ਲੜ ਰਿਹਾ ਸੀਗਾ, ਉਹਦੀਆਂ ਤਰੀਕਾਂ ਵੀ ਹੁਣ ਲਾਗੇ ਆ ਗਈਆਂ। ਤੇ ਅਸੀਂ ਤੇ ਅੱਜ ਇੱਥੇ ਪਹੁੰਚੇ ਆ, ਜਦੋਂ ਸਾਰੀ ਇਹਦੀ ਛਾਣਬੀਣ ਕੀਤੀ ਆ, ਜਿਹੜੇ ਕਾਗਜ਼ ਵੀ ਸਾਨੂੰ ਮਿਲੇ ਆ, ਉੱਥੇ ਦੋਹਾਂ ਦਸਵੇਂ ਪਾਤਸ਼ਾਹ ਦਾ ਨਾਮ ਆ। ਤੇ ਅਸੀਂ ਚਾਹੁੰਦੇ ਆ ਪ੍ਰਸ਼ਾਸਨ ਕੋਲੋਂ ਵੀ ਇਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਤੇ ਜਿੰਨੀ ਇਹ ਜਿਹੜੀ ਜਾਇਦਾਦ ਆ ਇਹ ਖਾਲਸਾ ਪੰਥ ਦੇ ਹਵਾਲੇ ਕੀਤੀ ਜਾਵੇ, ਜੋ ਕਿ ਇਹ ਗਰੀਬ ਪਰਿਵਾਰਾਂ ਦੇ ਗਰੀਬ ਬੱਚਿਆਂ ਦੀ ਪੜ੍ਹਾਈ ਤੇ ਹਸਪਤਾਲਾਂ ਵਾਸਤੇ ਕੰਮ ਆ ਸਕੇ।
ਲੇਕਿਨ ਉਹ ਕਹਿੰਦੇ ਕਿ ਅਸੀਂ ਜਗ੍ਹਾ ਜਿਹੜੀ ਵੇਚਦੇ ਪਏ ਤੇ ਹੋਰ ਜਗ੍ਹਾ ਤੇ ਨਵੀਂ ਜਗ੍ਹਾ ਵੀ ਖਰੀਦ ਰਹੇ।
ਕੋਈ ਖਰੀਦੀ ਕੋਠੀ ਲਈ ਜੇ ਘਰ ਰਹਿਣ ਵਾਸਤੇ 8 ਕਰੋੜ ਦੀ।
ਕਿਸ ਜਗ੍ਹਾ ਤੋਂ?
ਮਾਲ ਰੋਡ ਤੇ।
ਉਹ ਕਹਿੰਦੇ ਜੰਡਿਆਲੇ ਜਗ੍ਹਾ ਲਿੱਤੀ ਹੈ।
ਉਹ ਕਹਿੰਦੇ ਕਿ
ਇਹਨਾਂ ਨੇ ਇੱਕ ਸਕੂਲ ਪਿੱਛੇ ਵੇਚਣਾ ਵੀ ਲਾਇਆ ਸੀ ਤਰਨਤਾਰਨ। ਉਹ ਵੀ ਕਹਿੰਦੇ ਉਹ ਖੱਪ ਪੈ ਗਈ। ਇਹਨਾਂ ਦੇ ਬੰਦਿਆਂ ਮੈਨੂੰ ਦੱਸਤਾ, ਮੁੜ ਕੇ ਰੁਕ ਗਿਆ।
ਪਰ ਵੇਚ ਕਿਉਂ ਰਹੇ ਆ ਜੀ ਜਗ੍ਹਾ?
ਬਸ ਆਹ ਪਰਿਵਾਰਕ ਫੈਮਿਲੀ ਨੂੰ ਅੱਗੇ ਪਿੱਛੇ ਕਰਨ ਲਈ।
ਇਹ ਤੁਸੀਂ ਇੱਕ ਇਹਨਾਂ ਨੇ ਇਹ ਵੀ ਗੱਲ ਕਹੀ ਕਿ ਡੀਸੀ ਸਾਹਿਬ ਨੂੰ ਹਮੇਸ਼ਾ ਹੀ ਉਹ ਆਪਣਾ ਰਿਕਾਰਡ ਪੇਸ਼ ਕਰਦੇ ਨੇ, ਇਸ ਵਾਰ ਡੀਸੀ ਸਾਹਿਬ ਨੇ ਕੋਈ ਤੁਹਾਨੂੰ
ਸਰ, 14 ਸਾਲ ਹੋ ਗਏ ਮੈਨੂੰ ਲੜਦਿਆਂ ਨੂੰ। 14 ਸਾਲਾਂ 'ਚ ਇੱਕ ਲੈਟਰ ਪੈਡ ਤੋਂ ਸਿਵਾਏ ਇਹਨਾਂ ਕੋਲ ਕੋਈ ਕਾਗਜ਼ ਨਹੀਂ ਲੱਭਾ। ਆ ਜਿਹੜਾ ਤਕਲੀਫਨਾਮਾ ਮੈਂ ਜਲੰਧਰੋਂ ਲੱਭ ਕੇ ਲਿਆਂਦਾ, ਜਦੋਂ ਕੋਰਟ ਚਲ ਗਿਆ ਨਾ ਉਹਦੀ ਫੋਟੋ ਕਾਪੀ ਕਰਾ। ਕਾਹਨ ਸਿੰਘ ਪੰਨੂ ਹੁੰਦਾ ਸੀ, ਰਵੀ ਭਗਤ ਜੀ ਉਹਨਾਂ ਦੀ ਨਾਲ ਚ ਆ।
ਇਹ ਆਪਣੇ ਅੱਗੇ ਕਿਸੇ ਦੀ ਮੰਨਦੇ ਨਹੀਂ। ਮੈਂ ਤੇ ਰਿਕਾਰਡ ਦੇ ਮੁਤਾਬਕ ਆਊਂਗਾ, ਕਾਪੀਆਂ ਬਾਬਾ ਜੀ ਨੂੰ ਦੇ ਦਿਆਂਗੇ, ਸਿੰਘ ਸਾਹਿਬ ਖੜੇ ਆ, ਫੈਸਲਾ ਤੁਸੀਂ ਆਪੇ ਕਰੋ।
Subscribe to One India channel and never miss an update.